ਸ਼ਹੀਦ ਦੀਪਕ ਕੁਮਾਰ ਦੀ ਇੱਕੀਵੀਂ ਬਰਸੀ ਜੈਜੋ ਦੁਆਬਾ ਵਿਖੇ ਮਨਾਈ ਗਈ। ਇਸ ਮੌਕੇ ਐਨਸੀਸੀ ਵਲੰਟੀਅਰਾਂ ਵੱਲੋਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਲਾਮੀ ਦੇ ਕੇ ਯਾਦ ਕੀਤਾ ਗਿਆ। ਇਸ ਸਮੇਂ ਜੇਸੀਓ ਅਵਤਾਰ ਸਿੰਘ, ਐਨਸੀਓ ਸੁਜਾਨ ਸਿੰਘ, ਐਨਸੀਓ ਮਨੀਸ਼ ਕੁਮਾਰ, ਸ਼ਹੀਦ ਦੇ ਪਿਤਾ ਰਤਨ ਚੰਦ, ਸਨੀ ਭੱਟ, ਸੀਮਾ, ਆਸ਼ੂ ਰਾਣੀ, ਜੋਤੀ ਦੇਵੀ, ਰਛਪਾਲ ਸਿੰਘ ਪਾਲੀ ਸਰਪੰਚ ਬੱਦੋਵਾਲ, ਅਸ਼ਵਨੀ ਖੰਨਾ, ਬਾਮਦੇਵ ਸ਼ਰਮਾ, ਡਿਪਟੀ ਲਾਲ, ਜਿੰਦਾ ਕਲੇਰ, ਅਜੇ ਮਹਿਰਾ, ਗਿਰਜਾ, ਸੁਮਨ, ਵਿਵੇਕ ਸ਼ਰਮਾ, ਏਐਸਆਈ ਮੰਨਾ ਸਿੰਘ ਜੇਜੋਂ, ਪ੍ਰਵੀਨ ਸੋਨੀ ਲੰਬੜਦਾਰ, ਰੇਨੂ ਬਾਲਾ, ਭਗਤ ਸਿੰਘ, ਦਲਜੀਤ ਸਿੰਘ, ਵੰਦਨਾ ਕੌਰ, ਗੁਰਵਿੰਦਰ ਕੌਰ, ਸੁਰਜੀਤ ਸਿੰਘ ਜੋਗੀ ਆਦਿ ਹਾਜ਼ਰ ਸਨ। ਇਸ ਮੌਕੇ ਉੱਘੇ ਸਮਾਜ ਸੇਵਕ ਨੰਬਰਦਾਰ ਪ੍ਰਵੀਨ ਸੋਨੀ ਨੇ ਕਿਹਾ ਕਿ ਸ਼ਹੀਦ ਦੇਸ਼ ਅਤੇ ਕੌਮ ਦਾ ਸਰਮਾਇਆ ਹੁੰਦੇ ਹਨ। ਇਹਨਾਂ ਦਾ ਸਤਿਕਾਰ ਹਰੇਕ ਦੇਸ਼ ਵਾਸੀ ਦੇ ਮਨ ਵਿੱਚ ਹਮੇਸ਼ਾ ਹੀ ਬਣਿਆ ਰਹਿੰਦਾ ਹੈ। ਉਹਨਾਂ ਕਿਹਾ ਕਿ ਸਾਨੂੰ ਦੇਸ਼ ਦੀ ਖਾਤਰ ਸ਼ਹੀਦ ਹੋਏ ਆਪਣੇ ਵੀਰਾਂ ਤੋਂ ਪ੍ਰੇਰਨਾ ਲੈਂਦੇ ਹੋਏ ਦੇਸ਼ ਦੀ ਏਕਤਾ, ਅਖੰਡਤਾ ਅਤੇ ਕੁਰਬਾਨੀ ਲਈ ਹਰ ਸਮੇਂ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ।
शहीदों की चिताओं पर लगेंगे हर वर्ष मेले, शहीदों की चिताओं पर लगेंगे हर वर्ष मेले, वतन पे मिटने वालों का बाकी यही निशान होगा। ਮੈਂ ਏਐਸਏ ਮੰਨਾ ਸਿੰਘ, ਚੌਂਕੀ ਇੰਚਾਰਜ ਜੈਜੋਂ, ਅੱਜ ਸ਼ਹੀਦ ਦੀਪਕ ਕੁਮਾਰ ਜੀ ਦੇ ਸਮਾਰਕ ਤੇ ਆਏ ਆ ਉਹਨਾਂ ਨੂੰ ਸ਼ਰਧਾਂਜਲੀ ਦੇਣ। ਮੈਂ ਅ, ਸਮੂਹ ਜ਼ਿਲ੍ਹਾ ਪੁਲਿਸ, ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ, ਮਾਨਯੋਗ ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਤੇ ਸਮੂਹ ਪ੍ਰਸ਼ਾਸਨ ਪੁਲਿਸ ਦੇ ਵੱਲੋਂ ਦੀਪਕ ਕੁਮਾਰ ਜੀ ਨੂੰ ਸ਼ਰਧਾਂਜਲੀ, ਸ਼ਰਧਾ ਦੇ ਫੁੱਲ ਅਰਪਿਤ ਕਰਦਾ ਹਾਂ। ਇਹ ਉਹ ਸ਼ਹੀਦ ਆ ਜਿਹਨੇ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਹੀ ਅੱਜ ਤੋਂ ਉੱਨੀ ਸਾਲ ਪਹਿਲਾਂ ਦੇਸ਼ ਦੀ ਆਨ ਬਾਨ ਸ਼ਾਨ ਨੂੰ ਕਾਇਮ ਰੱਖਦੇ ਹੋਏ ਆਪਣੀ ਸ਼ਹਾਦਤ ਦਿੱਤੀ ਤੇ ਇਹਨਾਂ ਸ਼ਹੀਦਾਂ ਦੇ ਕਰਕੇ ਅੱਜ ਸਾਰੇ ਅਸੀਂ ਮਹਿਫੂਜ਼ ਹਾਂ। ਜੇ ਇਹ ਬਾਰਡਰਾਂ ਤੇ ਲੜਦੇ ਆ, ਬਾਰਡਰਾਂ ਦੀ ਰਾਖੀ ਕਰਦੇ ਆ, ਤਾਂ ਤਾਂ ਹੀ ਹਰ ਇੱਕ ਹਿੰਦੁਸਤਾਨੀ ਚੈਨ ਦੀ ਨੀਂਦ ਸੌਂਦਾ ਆ। ਤੇ ਮੈਂ ਫੇਰ ਆਪਣੇ ਸਾਰੇ ਸਟਾਫ ਵੱਲੋਂ ਦੀਪਕ ਕੁਮਾਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ। ਜੈ ਹਿੰਦ। ਸ਼ਹੀਦ ਦੀਪਕ ਕੁਮਾਰ ਅਮਰ ਰਹੇ। ਸ਼ਹੀਦ ਦੀਪਕ ਕੁਮਾਰ ਅਮਰ ਰਹੇ। ਸ਼ਹੀਦ ਦੀਪਕ ਕੁਮਾਰ ਅਮਰ ਰਹੇ। ਜੈ ਹਿੰਦ।
मैं सूबेदार अवतार सिंह, eight Punjab N C C battalion की तरफ से, कर्नल दीपंकर सिंह की तरफ से और पूरे अहदेदारों की तरफ से स्व गनर दीपक कुमार को श्रद्धांजलि अर्पित करता हूं और इनकी इक्कीसवीं बरसी है, जिन्होंने बहुत ही छोटी उम्र में अपने देश के लिए अपने प्राणों की आहुति दे दी और तकरीबन इनकी डेढ़ साल की नौकरी थी, तब इन्होंने उनतीस जुलाई दो हज़ार तीन को इनकी शहादत अपनी दे दी। और ये बहुत ही गर्व का एक शहीद के लिए दिन होता है, जो अपने देश के लिए अपनी जान कुर्बान कर देता है। और मैं अपनी गेट पंजाब की पूरी बटालियन की तरफ से इनको सच्चे मन से श्रद्धांजलि अर्पित करता हूँ। धन्यवाद।
ਅੱਜ ਸਾਡੇ ਨਗਰ ਲਈ ਔਰ ਪੂਰੇ ਦੇਸ਼ ਲਈ ਬਹੁਤ ਹੀ ਮਾਣ ਦਾ ਦਿਨ ਹੈ ਔਰ ਇਸ ਦਿਨ ਨੂੰ ਅਸੀਂ ਬਹੁਤ ਹੀ ਮਾਣ ਦੇ ਨਾਲ ਹਰ ਸਾਲ ਮਨਾਉਂਦੇ ਹਾਂ। ਸ਼ੀਹਦ ਦੀਪਕ ਕੁਮਾਰ ਜੀ ਦੀ ਇੱਕੀਵੀਂ ਬਰਸੀ ਆ, ਤਾਂ ਇਸ ਬਰਸੀ ਨੂੰ ਹਮੇਸ਼ਾ ਸ਼ਰਧਾ ਪੂਰਵਕ ਪੂਰਾ ਇਲਾਕਾ ਮਨਾਉਂਦਾ ਆ। ਤੇ ਇਸ ਦੇ ਵਿੱਚ ਜਿਹੜੇ ਹੈਗੇ ਆ ਸਾਡੇ ਬੱਚੇ ਐਨ ਸੀ ਸੀ ਦੇ, ਜਿਹੜੇ ਕਿ ਸਾਡੇ ਦੇਸ਼ ਦਾ ਭਵਿੱਖ ਹੈ, ਇਹ ਹਮੇਸ਼ਾ ਇਸ ਇੱਥੇ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਆਉਂਦੇ ਆ ਆਪਣੇ ਜੇਸੀਓ ਅਵਤਾਰ ਸਿੰਘ ਜੀ ਦੀ ਅਗਵਾਈ ਦੇ ਵਿੱਚ। ਤੇ ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਹੀ ਧੰਨਵਾਦ ਸਾਡੇ ਵੱਲੋਂ, ਪੂਰੇ ਨਗਰ ਵੱਲੋਂ, ਜੇਜੋਂ ਵੱਲੋਂ। ਤੇ ਇਸ ਦੇ ਨਾਲ ਹੀ ਸਾਡੇ ਇੰਚਾਰਜ ਸਾਹਿਬ ਮੰਨਾ ਸਿੰਘ ਜੀ, ਇਹਨਾਂ ਦਾ ਵੀ, ਜਿਹੜੇ ਕਿ ਹਮੇਸ਼ਾ ਇੱਕ ਅੱਛਾ ਪ੍ਰਸ਼ਾਸਨ ਦਿੰਦੇ ਆ, ਇਹਨਾਂ ਦਾ ਵੀ ਬਹੁਤ ਧੰਨਵਾਦ। ਤੇ ਇਸ ਦੇ ਨਾਲ ਹੀ ਸ਼ੀਹਦ ਦੀਪਕ ਕੁਮਾਰ ਦੀ ਜੋ ਸ਼ਹਾਦਤ ਹੈ, ਉਸ ਨੂੰ ਹਮੇਸ਼ਾ ਅਸੀਂ ਯਾਦ ਕਰਦੇ ਹਾਂ, ਉਸ ਨੂੰ ਨਮਨ ਕਰਦੇ ਹਾਂ। ਤੇ ਇਸ ਦੇ ਪਰਿਵਾਰ ਦੇ ਨਾਲ ਆਪਣੇ ਸ਼ੀਹਦ ਦੀਪਕ ਕੁਮਾਰ ਜੀ ਫਾਦਰ ਸਾਹਿਬ ਰਤਨ ਚੰਦ ਜੀ, ਜਿਹੜੇ ਕਿ ਸਾਡੇ ਬਜ਼ੁਰਗ, ਹਮੇਸ਼ਾ ਅਸੀਂ ਇਹਨਾਂ ਦੇ ਨਾਲ ਪੂਰਾ ਇਲਾਕਾ ਨਾਲ ਰਹਿੰਦਾ ਆ, ਨਾਲ ਖੜਾ ਆ। ਤੇ ਸ਼ੀਹਦ ਦੀਪਕ ਕੁਮਾਰ ਨੂੰ ਬਹੁਤ ਬਹੁਤ ਸਭ ਜੈ ਹਿੰਦ। ਜੈ ਹਿੰਦ।